ਦੋਸਤੋ, ਸਵਾਗਤ ਹੈ ਤੁਹਾਡਾ ਆਪਣਾ ਤੁਹਾਡੇ ਆਪਣੇ YouTube channel Jobs by Ginni ਦੇ ਵਿੱਚ। ਦੋਸਤੋ, ਅੱਜ ਜਿਹੜੀ ਭਰਤੀ ਲੈ ਕੇ ਆਏ, ਜਾਰੀ ਹੋਈ ਹੈ ਜੀ ਨੋਟੀਫਿਕੇਸ਼ਨ ਬਾਬਾ ਮੋਨੀ ਜੀ ਗਰੁੱਪ ਆਫ ਇੰਸਟੀਟਿਊਸ਼ਨ, ਲਹਿਰਾ ਮੁਹੱਬਤ, ਬਠਿੰਡਾ ਦੇ ਵੱਲੋਂ। ਦੋਸਤੋ, ਜਿਹੜੇ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਅਤੇ ਬੈਲ ਆਈਕਨ ਤੇ ਕਲਿੱਕ ਕਰ ਦੇਣ, ਤਾਂ ਜੋ ਉਹਨਾਂ ਨੂੰ ਨਵੀਆਂ ਨੋਟੀਫਿਕੇਸ਼ਨਾਂ ਭਰਤੀਆਂ ਦੀਆਂ ਸਮੇਂ ਸਿਰ ਮਿਲਦੀਆਂ ਰਹਿਣ। ਅਤੇ ਆਪਣੇ ਵਟਸਐਪ ਚੈਨਲ ਅਤੇ ਟੈਲੀਗ੍ਰਾਮ ਚੈਨਲ ਦਾ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੈ, ਤੁਸੀਂ ਜਾ ਕੇ ਜੁਆਇਨ ਕਰ ਸਕਦੇ ਹੋ। ਉੱਥੇ ਵੀ ਤੁਹਾਨੂੰ ਭਰਤੀਆਂ ਦੀਆਂ ਨੋਟੀਫਿਕੇਸ਼ਨਾਂ ਪ੍ਰਾਪਤ ਹੋ ਜਾਣਗੀਆਂ। ਅਤੇ ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਓ ਦੋਸਤੋ, Jobs by Ginni ਹੈ। ਫੇਸਬੁੱਕ ਦਾ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਜਿੱਥੇ ਤੁਹਾਨੂੰ ਹੋਰ ਵੀ ਛੋਟੇ-ਮੋਟੇ ਨੋਟੀਫਿਕੇਸ਼ਨ ਜਿਹੜੇ ਹੈ ਭਰਤੀਆਂ ਦੇ, ਉਹ ਪ੍ਰਾਪਤ ਹੋ ਜਾਇਆ ਕਰਨਗੇ। ਤੇ ਦੋਸਤੋ, ਹੁਣ ਚੱਲਦੇ ਹਾਂ ਇਹ ਭਰਤੀ ਦੇ ਉੱਤੇ। ਨੋਟੀਫਿਕੇਸ਼ਨ ਜਾਰੀ ਹੋਇਆ ਜੀ ਬਾਬਾ ਮੋਨੀ ਜੀ ਗਰੁੱਪ ਆਫ ਇੰਸਟੀਟਿਊਸ਼ਨ, ਲਹਿਰਾ ਮੁਹੱਬਤ, ਬਠਿੰਡਾ ਦੇ ਵੱਲੋਂ ਜੀ। ਅਕਾਊਂਟੈਂਟ ਦੀ ਪੋਸਟ ਹੈ ਜੀ। ਅਕਾਊਂਟ ਸੰਬੰਧੀ ਪੰਜ ਸਾਲ ਦਾ ਤਜਰਬਾ ਹੋਣਾ ਚਾਹੀਦਾ ਜੀ ਇਹ ਪੋਸਟ ਦੇ ਲਈ। ਸਹਾਇਕ ਅਕਾਊਂਟੈਂਟ ਦੀ ਇੱਕ ਪੋਸਟ ਹੈ ਜੀ। ਅਕਾਊਂਟੈਂਟ ਸੰਬੰਧੀ ਇੱਕ ਸਾਲ ਦਾ ਤਜਰਬਾ ਹੋਣਾ ਲਾਜ਼ਮੀ ਹੈ ਜੀ ਇਹ ਪੋਸਟ ਦੇ ਲਈ। ਵਾਕ ਇਨ ਇੰਟਰਵਿਊ ਹੈ ਜੀ। ਇੱਕ ਪਾਸਪੋਰਟ ਸਾਈਜ਼ ਰੰਗੀਨ ਫੋਟੋ, ਨੰਬਰ ਦੋ ਤੇ ਸੰਬੰਧਿਤ ਦਸਤਾਵੇਜ਼ਾਂ ਦੀਆਂ ਫੋਟੋ ਕਾਪੀਆਂ ਲਿਆਉਣੀਆਂ ਜ਼ਰੂਰੀ ਹਨ। ਜਿੰਨੇ ਵੀ ਤੁਹਾਡੇ ਡਾਕੂਮੈਂਟ ਨੇ ਜੀ, ਤੁਹਾਡਾ ਜਿੰਨਾ ਵੀ ਐਕਸਪੀਰੀਅੰਸ ਹੈਗਾ, ਉਹਦੀਆਂ ਕਾਪੀਆਂ, ਫੋਟੋ ਸਟੇਟਾਂ ਸਾਰੀਆਂ ਤੁਸੀਂ ਅਟੈਸਟਡ ਕਰਵਾ ਕੇ, ਸੈਲਫ ਅਟੈਸਟਡ ਕਰਕੇ ਲੈ ਕੇ ਆਉਣੀਆਂ ਹੋਣਗੀਆਂ ਜੀ। ਨਾਲ ਓਰੀਜਨਲ ਵੀ ਲੈ ਕੇ ਆਉਣਗੀਆਂ ਹੋਣਗੇ ਜੀ। ਕੰਟੈਕਟ ਨੰਬਰ ਇਹਨਾਂ ਦਾ ਨੋਟ ਕਰ ਲਓ ਜੀ, ਜ਼ੀਰੋ ਇੱਕ ਸੌ ਚੌਂਹਠ ਸਤਾਈ ਤਰਵੰਜਾ ਤਿੰਨ ਸੌ ਅਠਾਰਾਂ ਇਹਨਾਂ ਦਾ ਕੰਟੈਕਟ ਨੰਬਰ ਹੈ ਜੀ। ਹੋਰ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਇਹਨਾਂ ਨੂੰ ਫੋਨ ਕਰਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਦੋਸਤੋ, ਆਪਣੇ ਪੇਜ ਤੇ ਹੋਰ ਵੀ ਬਹੁਤ ਸਾਰੀਆਂ ਭਰਤੀਆਂ ਦੀਆਂ ਪੰਜਾਬੀ ਦੇ ਵਿੱਚ, ਸਿੰਪਲ ਭਾਸ਼ਾ ਦੇ ਵਿੱਚ ਵੀਡੀਓ ਬਣਾਈਆਂ ਹੋਈਆਂ ਨੇ, ਤੁਸੀਂ ਜਾ ਕੇ ਭਰਤੀਆਂ ਚੈੱਕ ਕਰ ਸਕਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਜ਼ਰੂਰ ਦੋਸਤੋ, ਤਾਂ ਜੋ ਲੋੜਵੰਦ ਵਿਅਕਤੀ ਤੱਕ ਇਹ ਵੀਡੀਓ ਪਹੁੰਚ ਸਕੇ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਭਰਤੀ ਦੇ ਨਾਲ। ਧੰਨਵਾਦ ਜੀ।